ਏ ਗਿਆ 4:30 ਵਜੇ ਦੀ ਗੱਲ ਜਿਸ ਨੂੰ ਕੱਢ ਕੇ ਖੜਿਆ ਸੀ ਤੇ ਦਵਾਈ ਲੈਣ ਗਏ ਹੀ ਮੰਮੀ ਨਾਲ ਉਹ ਇੱਧਰ ਸਾਡੇ ਚ ਕੋਈ ਨਹੀਂ ਏ ਸਰੀਕ ਕਮ ਲਾਹੇ ਇੱਧਰ ਆਡਾ ਹਾਂਜੀ ਯਾਰ ਦੋਸਤ ਏ ਜਿੰਨਾਂ ਲਈ ਸਾਡੇ ਛੋਟੇ ਮੁੰਡੇ ਨਾਲ ਹਾਂਜੀ ਇਹ ਹੁਣ ਜਾਂ ਇੱਦਾਂ ਕਰਦਾ ਰਿਹਾ ਸਾਨੂੰ ਇਹ ਨਹੀਂ ਪਤਾ ਪਏ ਸਾਡੇ ਜੇ ਕੀ ਕੰਮ ਕਰਨ ਦਿਆ ਸੀ ਯਾਰੀ ਗੂਟੀ ਨੇ ਜਾਰੀ ਪਾ ਰਹੀ ਨੇ ਤੁਹਾਨੂੰ ਇਹ ਗੱਲ ਦਾ ਪਤਾ ਨਹੀਂ ਲੱਗਾ ਹੈਗਾ ਤੇ ਬਾਅਦ ਚੋਂ ਹੀ ਘਰ ਹਾਂ ਤੁਹਾਡੇ ਬੱਚੇ ਸਾਡੇ ਘਰ ਕੋਈ ਨਹੀਂ ਨਾ ਸਾਡੇ ਘਰ ਵਾਲੇ ਤੇ ਨਾ ਸਾਡੇ ਬੱਚੇ ਹੀ ਇਹਨਾਂ ਨੇ ਫਾਇਦਾ ਹਟਾਇਆ ਘਰ ਦਾ ਹਮਲਾ ਕੀਤਾ ਸਾਡੇ ਅਹੀਂ ਕੁੰਡੇ ਮਾਰ ਕੇ ਅੰਦਰ ਵੜ ਗਏ ਆ ਵਿਹਾੜੇ ਦੇ ਕੋਈ ਹਮਲਾ ਸਾਡੇ ਬੱਚਾ ਨੂੰ ਮਾਰ ਚ ਨੀਗੀ ਜੀ ਬੇਟੀ ਜਿਹੜੀ ਸਾਡੀ ਬਾਹਰ ਰਹਿ ਗਈ ਸੀ ਤੇ ਜਦੋਂ ਚਲ ਗਿਆ ਤਾਂ ਅਸੀਂ ਫੜਾ ਫੜ ਉਦੋਂ ਬੂਆ ਖੋਲ ਕੇ ਵੇਖਿਆ ਉਦੋਂ ਭੱਜ ਗਏ ਹੀ ਤੇ ਮੋਟਰਸਾਈਕਲ ਆ ਕਾ ਮੁੰਡਾ ਲੱਭਾ ਨਹੀਂ ਪਿੱਦਰ ਗੈਪ ਹੋ ਗਿਆ ਸੀ ਤਾਂ ਉਹਦੀ ਘਰ ਵਾਲੀ ਨਾਲ ਆ ਕੇ ਉਹਨੇ ਹਮਲਾ ਕਰਵਾਇਆ ਉਹਦਾ ਸੋਰਾ ਵੀ ਨਾਲ ਆਇਆ ਉਹਦਾ ਚਾਚਾ ਵੀ ਨਾਲ ਆਇਆ ਕਿੰਨੇ ਜਣੇ ਜਨਾਰੇ ਦੋ ਤਿੰਨ ਬੰਦੇ ਸੀ ਤੇ ਇੱਕ ਚੌਥੀ ਉਹਦੀ ਜਨਾਨੀ ਸ਼ਰੀ ਜਿੰਨੇ ਜਨਾਨੀ ਕੱਢ ਕੱਢ ਨੌ ਖੜੀ ਆ ਇਹ ਹੈਗਾ ਹੀ 5:30 ਵਜੇ ਦਾ ਸਮਾਂ ਆ ਪੂਰੀ ਨਾਲ ਆਈ ਹਾਂਜੀ ਉਹ ਨਾਲ ਆਈ ਹਾਂ ਜੈਨੀ ਦੀ ਘਰ ਦੀ ਨਾਲ ਆ ਹਾੜੀ ਨਾ ਨਹੀਂ ਹਾੜੀ ਨਾ ਦੇ ਤੇ ਪਤਾ ਨਹੀਂ ਕੋਈ ਤਿੰਨ ਨਾਲ ਧੋੜ ਪਾਂ ਸਾਡੇ ਘਰ ਦੀ ਕੀਤੀ ਸਾਡੀ ਬੇਟੀ ਵੀ ਰਹਿ ਗਈ ਬੱਚੇ ਸਾਡੇ ਘਰ ਕੋਈ ਨਹੀਂ ਘਰ ਵਾਲੇ ਸਾਡੇ ਕੰਮ ਕੰਮਾਂ ਤਾਂ ਵੀ ਗਿਆ ਦਾ ਭੱਜ ਦੌੜ ਕੇ ਥੰਮਗਾ ਲਾਈ ਜਾਂਦਾ ਸ਼ਨੀ ਪਤਾ ਟੇ ਤੁਹਾਡੇ ਤੇ ਬੰਦੇ ਲੈ ਆਉਣ ਲੈ ਕੇ ਘਰ ਦੇ ਨਾਲ ਜਾਉਂ ਕਰਦਾ ਸਾਡੇ ਬੋਟੀ ਤੇ ਥੰਮਕੀ ਲਾਈ ਨੇ ਸਾਰੇ ਤਾਂ ਲਾਈ ਆ ਨੌ ਖੜੀਕੇਸ਼ 15 ਤਰੀਕ ਦੀ ਖੜੀ ਹੈ ਅਜੇ ਤੱਕ ਨਹੀਂ ਆਈ ਹਾਂਜੀ ਇਹ ਕੀਤੀ ਹੈ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਕਾਹ ਪੱਜ ਕਿ ਚੱਲਦੀ ਇਹ ਸਾਨੂੰ ਪਤਾ ਲੱਗਾ ਜੀ ਉੱਥੇ ਜਾਗੋ ਵਾਲੋ ਦੇ ਪੇਕੇ ਹੀ ਦੁੱਧ ਲੈਣ ਗਏ ਨੰਬਰ ਜਾਗੋ ਵਾਲ ਗਈ ਸੀ ਕੰਨੀ ਮਮਾ ਮੈਂ ਦੁੱਧ ਲੈ ਆਵਾਂ ਤਾਂ ਉੱਥੇ ਕਿਤੇ ਮਗਰ ਮਗਰ ਮੋਟਰਸਾਈਕਲ ਨਾਲ ਸੱਡੇ ਆ ਕਿਤੇ ਦੀ ਸੂ ਲੈੰਦਾ ਰਿਹਾ ਵੀ ਉੱਥੇ ਗਈ ਆ ਉੱਥੋਂ ਇਹਨੇ ਮੂੰਹ ਮਸਰ ਬੰਨੇ ਆ ਤੋਂ ਲੈ ਕੇ ਉੱਫੇ ਕਰਨ ਉਹ ਕਰ ਦਿੱਤੀ ਇਹਨੂੰ ਉਹ ਕੰਮ ਚੜ ਡਬੇ ਚ ਦਾ ਲੋਕਲ ਕੰਮ ਉੱਥੇ ਕਰਦਾ ਹੈ ਹਾਂਜੀ ਕਰ ਵਾਲ ਇੱਥੇ ਹੀ ਸਾਡੀ ਨੋਹ ਹੀ ਉਹ ਏਦਾਂ ਹੀ ਲੱਗਾ ਹੀ ਕਿਤੇ ਕਚਾਰੀਆਂ ਕੇ ਚਰਚ ਲੱਗਾ ਤੇ ਤਿੰਨ ਗੁੱਡੀਆਂ ਆਂ ਇਹਦੇ ਦੋ ਬੱਚੇ ਹਾਂਜੀ ਉਹ ਵੀ ਵਿਆਹ ਹੀ ਤੇ ਦੋ ਬੱਚੇ ਦੇ ਕੁੜੀ ਮੁੰਡਾ ਸੀ ਕੀ ਨਹੀਂ ਚੱਲਦਾ ਜੇ ਥੋੜਾ ਕਹਨੋਂ ਤੇ ਨਿਕਲਦਾ ਪਤਾ ਨਹੀਂ ਵੀ ਅਸੀਂ ਤੇ ਵਿਸ਼ਵਾਸ ਕੀਤਾ ਹੈ ਇੱਥੇ ਤੇ ਚਲੋ ਯਾਰ ਦੋਸਤੀ ਆਉਂਦਾ ਜਾਂਦਾ ਚਲੋ ਇਹ ਜੀ ਕੋਈ ਗੱਲ ਨਹੀਂ ਆ। ਖਾਨੂੰ ਇਹ ਵੀ ਵਿਸ਼ਵਾਸ ਸਾਡੀ ਨਾ ਸਾਡੀ ਇਦਾਂ ਦੀ ਨਹੀਂ। ਇਹ ੱਤਕੇ ਨਾ ਕੀਤਾ ਤੇ ਸਾਰੇ ੱਤਕੇ ਨਾ ਇਹ ਕੰਮ ਹੋਏ ਆ। ਮੇਰਾ ਨਾਮ ਦਲਜੀਤ ਕੋਹਰ ਆ ਪਿੰਡ ਰਾਮਨਗਰ ਤੋਂ ਮੈਂ ਸਰਪੰਚ ਆ। ਵਾਰਦਾਤ ਇਹ ਹੋਈ ਆ ਕਿ ਸਾਡੇ ਪਿੰਡ ਦੀ ਹੀ ਨੋਂ ਨੂੰ ਉਹਨਾਂ ਦੇ ਨਾਲ ਦੇ ਘਰ ਦਾ ਮੁੰਡਾ ਲੈ ਗਿਆ ਵਾ ਕੱਢ ਕੇ। ਉੱਥੇ ਦੁਬਾਰਾ ਇਹ ਕੰਮ ਨਹੀਂ ਹੁਣ ਹੁਣ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਪੂਰੀ ਸ਼ਕਤੀ ਨਾਲ ਹੋਏਗੀ। ਯਾਰ ਦੋਸਤੀ ਇਹ ਇਹਨਾਂ ਨੇ ਗੰਦ ਬੜਾ ਪਾਇਆ ਦਾ ਸੀ। ਰਾਤ ਇੱਥੇ ਉਹਦਾ ਜਿਹੜਾ ਮੁੰਡੇ ਦਾ ਬ੍ਰਦਰ ਆ ਉਹਨੇ ਆਣ ਕੇ ਇਹਨਾਂ ਦੇ ਘਰ ਪੂਰੀ 판 ਤੋੜ ਕੀਤੀ ਆ ਤੇ ਉੱਥੋਂ ਮਤਲਬ ਕੀ ਧਮਕੀਆਂ ਵੀ ਕਹਿੰਦੇ ਲਾਉਂਦੇ ਆ ਉਹ ਬਾਅਦ ਚ ਕਾਲ ਡਿਟੇਲਾਂ ਤੋਂ ਪਤਾ ਲੱਗ ਜੇਗਾ ਰਿਕਾਰਡਿੰਗ ਤੋਂ ਪਰ ਹੁਣ ਇਹਨਾਂ ਨੂੰ ਛੱਡਣਾ ਨਹੀਂ ਜੋ ਬੰਦੀ ਕਾਨੂੰਨੀ ਕਾਰ ਆਈ ਪੁਲਿਸ ਆ ਰਹੀ ਹੈ ਪਰਚਾ ਹੋਏਗਾ ਹਾਂਜੀ ਕਰਤਾ ਹੈ ਮੰਗ ਇਹ ਹੋਈ ਆ ਕਿ ਦੁਬਾਰਾ ਪਿੰਡ ਨੂੰ ਸੁਧਾਰ ਹੋ ਜਾਏਗਾ ਦੁਬਾਰਾ ਕੋਈ ਨਾਕੇ ਨੂੰ ਪੱਜ ਖੜੇਗਾ ਨਾਕੇ ਦੀ ਕੁੜੀ ਜਾਊਗੀ ਨਾਕੇ ਦੀ ਨੋ ਇਹ ਹੈ ਕਿ ਆ 4:00 ਕ 5:00 ਵਜੇ ਦੀ ਗੱਲ ਜਿੱਦਾਂ ਕੱਢ ਕੇ ਖੜਿਆ ਹੈ ਤੇ ਦਵਾਈ ਲੈਣਗੇ ਇਹ ਮਮਮੀ ਨਾਲ ਉਹ ਇਧੜੇ ਕੋਈ ਨਹੀਂ ਏ ਸ੍ਰੀ ਕਮਲਲਾ ਹੀ ਇਧੜਾ ਡਾ ਹਾਂਜੀ ਯਾਰ ਦੋਸਤ ਹੀ ਜਿਹਨਾਂ ਨਾਲ ਹੀ ਸਾਡੇ ਛੋਟੇ ਮੁੰਡੇ ਨਾਲ ਹਾਂਜੀ ਇਹ ਹੁਣ ਜਾਂ ਇਦਾਂ ਕਰਦਾ ਰਿਹਾ ਸਾਨੂੰ ਇਹ ਨਹੀਂ ਪਤਾ ਪਏ ਸਾਡੇ ਜੇ ਕੀ ਕੰਮ ਕਰਨ ਦਿਆ ਹੀ ਯਾਰੀ ਗੂਟੀ ਨੇ ਜਾਰੀ ਪਾ ਰਹੀ ਨੇ ਤੁਹਾਨੂੰ ਇਹ ਗੱਲ ਦਾ ਪਤਾ ਨਹੀਂ ਲੱਗਾ ਹੈਗਾ ਤੇ ਬਾਅਦ ਚ ਅਹੀ ਘਰ ਹਾਂ ਤੁਹਾਡੇ ਬੱਚੇ ਸਾਡੇ ਘਰ ਕੋਈ ਵੀ ਨਹੀਂ ਨਾ ਸਾਡੇ ਘਰ ਵਾਲੇ ਤੇ ਨਾ ਸਾਡੇ ਬੱਚੇ ਹੀ ਇਹਨਾਂ ਨੇ ਫਾਇਦਾ ਹਟਾਇਆ ਘਰ ਦਾ ਹਮਲਾ ਕੀਤਾ ਸਾਡੇ ਅਹੀ ਕੁੰਡੇ ਮਾਰ ਕੇ ਅੰਦਰ ਵੜ ਗਏ ਆ ਵੀ ਸਾਡੇ ਦੇ ਕੋਈ ਹਮਲਾ ਸਾਡੇ ਬੱਚਾ ਨੂੰ ਮਾਰ ਚ ਨੀਕੀ ਜੀ ਬੇਟੀ ਜਿਹੜੀ ਸਾਡੀ ਬਾਹਰ ਰਹਿ ਗਈ ਸੀ ਤੇ ਜਦੋਂ ਚਲ ਗਿਆ ਤਾਂ ਅਸੀਂ ਫੜ ਫੜ ਉਦੋਂ ਬੂਆ ਖੋਲ ਕੇ ਵੇਖਿਆ ਉਦੋਂ ਭੱਜ ਗਏ ਹੀ ਤੇ ਮੋਟਰਸਾਈਕਲ ਆਕਾ ਮੁੰਡਾ ਲੱਭਾ ਨਹੀਂ ਪਰ ਕਿੱਧਰ ਗੈਪ ਹੋ ਗਿਆ ਹੀ ਤਾਂ ਉਹਦੀ ਘਰ ਵਾਲੀ ਨਾਲ ਆ ਕੇ ਉਹਨੇ ਹਮਲਾ ਕਰਵਾਇਆ ਉਹਦਾ ਸੋਹਰਾ ਵੀ ਨਾਲ ਆਇਆ ਉਹਦਾ ਚਾਚਾ ਵੀ ਨਾਲ ਆਇਆ ਕਿੰਨੇ ਜਣੇ ਸੀ ਨਾਲ ਦੋ ਤਿੰਨ ਤਿੰਨ ਬੰਦੇ ਸੀ ਤੇ ਇੱਕ ਚੌਥੀ ਉਹਦੀ ਜਨਾਨੀ ਸ਼ਰੀ ਜਿਹਨੇ ਜਨਾਨੀ ਕੱਢ ਕੱਢ ਨਾਉ ਖੜੀ ਆ ਕਿੰਨੇ ਵਜੇ ਸਮਾਂ ਇਹ ਹੈਗਾ ਹੀ 5:30 ਵਜੇ ਦਾ ਸਮਾਂ ਆ ਕੁੜੀ ਨਾਲ ਆਈ ਹਾਂਜੀ ਉਹ ਨਾਲ ਆਈ ਹਾਂ ਜੈਨੀ ਦੀ ਘਰ ਦੀ ਨਾਲ ਆਈ ਹ ਅੱਛਾ ਸਾਡੀ ਨਾਉ ਨਹੀਂ ਸਾਡੀ ਨਾਉ ਤੇ ਪਤਾ ਨਹੀਂ ਕੋਈ ਤੇਨਾਰ ਤੋਂੜਪਾਂ ਹੜੀ cardi ਕੀਤੀ ਹੈ ਸਾਡੀ ਬੇਟੀ ਵੀ ਰਹਿ ਗਈ ਬੱਚੇ ਸਾਡੇ ਘਰ ਕੋਈ ਨਹੀਂ ਘਰ ਵਾਲੇ ਸਾਡੇ ਕੰਮ ਕੰਮਾਂ ਤਾਂ ਵੀ ਕਿ ਏਦਾਂ ਭੱਜ ਦੌੜ ਕੇ ਤਾਂ ਥੰਮੀਆਂ ਲਾਈ ਜਾਂਦੇ ਸ਼ਨੀ ਪਰ ਤੁਹਾਡੇ ਤੁਹਾਡੇ ਬੰਦੇ ਲੈ ਆਉਣ ਲੈ ਕੇ ਕਰਦੇ ਨੇ ਜੋ ਕਰਦਾ ਸਾਡੀ ਬੋਟੀ ਤੇ ਥੰਮਕੀ ਲਾਈ ਨੇ ਸਾਰੇ ਤਾਂ ਲਾਈ ਆ 9 ਖੜੀਕੇਸ਼ 15 ਤਰੀਕ ਦੀ ਖੜੀ ਆ ਅਜੇ ਨਹੀਂ ਆਈ ਅਜੇ ਤੱਕ ਨਹੀਂ ਆਈ ਕੋਈ ਪੁਲਿਸ ਕੰਡਨ ਕੀਤੀ ਹੈ ਹਾਂਜੀ ਇਹ ਕੀਤੀ ਆ ਤੁਹਾਨੂੰ ਵੀ ਤਾਂ ਪਤਾ ਲੱਗ ਗਿਆ ਕਿ ਭੱਜ ਕੇ ਚਲ ਗਈ ਏ ਸਾਨੂੰ ਪਤਾ ਲੱਗਾ ਜੀ ਉੱਥੇ ਜਾਗੋ ਵਾਲੋ ਦੇ ਪੇਕੇ ਹੀ ਦੁੱਧ ਲੈਣ ਗਏ ਨੰਬਰ ਜਾਗੋ ਵਾਲ ਗਈ ਹੀ ਕਹਿੰਦੀ ਮम्मा ਮੈਂ ਦੁੱਧ ਲੈ ਆਵਾਂ ਉੱਥੇ ਕਦੇ ਮਗਰ ਮਗਰ ਮੋਟਰਸਾਈਕਲ ਲਾ ਛੜਿਆ ਕਦੇ ਦੀ ਸੂ ਲੈਂਦਾ ਰਿਆ ਵੀ ਉੱਥੇ ਗਈ ਆ ਉੱਥੋਂ ਇਹਨੇ ਮੂੰਹ ਮਸਰ ਬੰਨੇ ਆ ਤੋ ਲੈ ਕੇ ਉੱਥੇ ਕਰਨ ਉਹ ਕਰ ਦਿੱਤੀ ਇਹਨੂੰ ਉਹ ਕੰਮ ਚੜ ਡਬੇ ਚ ਦਾ ਲੋਕਲ ਕੰਮ ਉੱਥੇ ਕਰਦਾ ਹੈ ਉਹਦੀ ਘਾਲੀ ਇੱਥੇ ਦੀ ਹਾਂਜੀ ਕਰਵਲ ਇੱਥੇ ਹੀ ਸਾਡੀ ਨੋ ਹੀ ਉਹ ਕੱਚੀਆਂ ਵੀ ਕਰਦਾ ਉਹ ਇਦਾਂ ਹੀ ਲੱਗਾ ਹੀ ਕਿ ਕਚਾਰੀਆਂ ਕਚਰਚ ਲੱਗਾ ਤੇ ਤਿੰਨ ਗੁੱਡੀਆਂ ਆਹੀ ਤੇਰੀਆਂ ਵੀ ਦੋ ਬੱਚੇ ਇਹਦੇ ਦੋ ਬੱਚੇ ਹਾਂਜੀ ਉਹ ਵੀ ਵਿਆਹ ਹੀ ਦਿੱਤੇ ਦੋ ਬੱਚੇ ਦੇ ਕੁੜੀ ਮੁੰਡਾ ਹੀ ਕੀ ਨਹੀਂ ਚੱਲਦਾ ਜੇ ਥੋੜਾ ਕਹਾਨੂੰ ਤੇ ਨਿਕਲਦਾ ਪਤਾ ਨਹੀਂ ਵੀ ਅਸੀਂ ਤੇ ਵਿਸ਼ਵਾਸ ਕੀਤਾ ਹੈ ਤੇ ਵੀ ਚਲੋ ਯਾਰ ਦੋਸਤੀ ਆਉਂਦਾ ਜਾਂਦਾ ਚਲੋ ਇਹ ਜੀ ਕੋਈ ਗੱਲ ਨਹੀਂ ਆ ਸਾਨੂੰ ਇਹ ਵੀ ਵਿਸ਼ਵਾਸ ਸਾਡੀ ਨਾ ਸਾਡੀ ਇਦਾਂ ਦੀ ਨਹੀਂ ਇਹ ਤੱਕੇ ਲੈ ਇਹ ਤੱਕੇ ਨਾ ਖੀਤਾ ਤੇ ਸਾਰੇ ਤੱਕੇ ਨਾਲ ਇਹ ਕੰਮ ਹੋਏ ਆ ਮੇਰਾ ਨਾਮ ਦਲਜੀਤ ਕੋਹਰਾ ਪਿੰਡ ਰਾਮਨਗਰ ਤੋਂ ਮੈਂ ਸਰਪੰਚ ਆ ਵਾਰਦਾਤ ਇਹ ਹੋਈ ਆ ਕਿ ਸਾਡੇ ਪਿੰਡ ਦੀ ਹੀ ਨੋਂ ਨੂੰ ਉਹਨਾਂ ਦੇ ਨਾਲ ਦੇ ਘਰ ਦਾ ਮੁੰਡਾ ਲੈ ਗਿਆ ਵਾ ਕੱਢ ਕੇ ਉੱਥੇ ਦੁਬਾਰਾ ਇਹ ਕੰਮ ਨਹੀਂ ਹੁਣ ਹੁਣ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਪੂਰੀ ਸ਼ਕਤੀ ਨਾਲ ਹੋਏਗੀ ਯਾਰ ਦੋਸਤੀ ਇਹਨਾਂ ਨੇ ਗੰਦ ਬੜਾ ਪਾਇਆ ਦਾ ਸੀ ਰਾਤ ਇੱਥੇ ਉਹਦਾ ਜਿਹੜਾ ਮੁੰਡੇ ਦਾ ਬ੍ਰਦਰ ਆ ਉਹਨੇ ਆਣ ਕੇ ਇਹਨਾਂ ਦੇ ਘਰ ਪੂਰੀ 판 ਤੋੜ ਕੀਤੀ ਆ ਤੇ ਉੱਥੋਂ ਮਤਲਬ ਕੀ ਧਮਕੀਆਂ ਵੀ ਕਹਿੰਦੇ ਲਾਉਂਦੇ ਆ ਉਹ ਬਾਅਦ ਚ ਕਾਲ ਡਿਟੇਲਾਂ ਤੋਂ ਪਤਾ ਲੱਗ ਜੇਗਾ ਰਿਕਾਰਡਿੰਗ ਤੋਂ ਪਰ ਹੁਣ ਇਹਨਾਂ ਨੂੰ ਛੱਡਣਾ ਨਹੀਂ ਜੋ ਬੰਦੀ ਕਾਨੂੰਨੀ ਕਾਰ ਆਈ ਪੁਲਿਸ ਆ ਰਹੀ ਹੈ ਪਰਚਾ ਹੋਏਗਾ ਹਾਂਜੀ ਕਰਦਾ ਹੈ ਮੰਗ ਇਹ ਹੋਈ ਆ ਕਿ ਦੁਬਾਰਾ ਪਿੰਡ ਨੂੰ ਸੁਧਾਰ ਹੋ ਜਾਏਗਾ ਦੁਬਾਰਾ ਕੋਈ ਨਾਕੇ ਨੂੰ ਪੱਜ ਖੜੇਗਾ ਨਾਕੇ ਦੀ ਕੁੜੀ ਜਾਊਗੀ ਨਾਕੇ ਦੀ ਨਾ ਹੋ ਜਾਏਗੀ